ਸੰਯੁਕਤ ਕਿਸਾਨ ਮੋਰਚੇ ਦੇ ਦਿੱਤੇ ਸੱਦੇ ਤੇ ਅੱਜ ਦਿਨ ਸ਼ੁੱਕਰਵਾਰ ਨੂੰ ਬਾਅਦ ਦੁਪਹਿਰ 2 ਵਜੇ ਕਿਸਾਨ ਯੂਨੀਅਨ ਦੇ ਵੱਲੋਂ ਸ਼ਹਿਰ ਅੰਦਰ ਟਰੈਕਟਰ ਮਾਰਚ ਕੀਤਾ ਗਿਆ ਹੈ। ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਦੇ ਵੱਲੋਂ ਸ਼ਹਿਰ ਅੰਦਰ ਕੱਢੇ ਟਰੈਕਟਰ ਮਾਰਚ ਦੇ ਵਿੱਚ ਵੱਡੀ ਗਿਣਤੀ ਵਿੱਚ ਸ਼ਾਮਲ ਟਰੈਕਟਰਾਂ ਦੇ ਕਾਫਲੇ ਦੇ ਸ਼ਹਿਰ ਅੰਦਰ ਦਾਖਲ ਹੋਣ ਤੇ ਪੂਰਾ ਸ਼ਹਿਰ ਜਾਮ ਹੋ ਗਿਆ ਹੈ ਅਤੇ ਸੜਕਾਂ ਤੇ ਟਰੈਕਟਰਾਂ ਦੀਆਂ ਲੱਗੀਆਂ ਲੰਬੀਆਂ ਲਾਈਨਾਂ ਨੂੰ ਦੇਖਣ ਨੂੰ ਮਿਲੀਆਂ। ਉੱਥੇ ਹੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਟ੍ਰੈਫਿਕ ਕੰਟਰੋਲ ਕਰਨ ਲਈ ਪੁਖਤਾ ਪ੍ਰਬੰਧ ਕੀਤੇ ਗਏ। ਸ਼ਹਿਰ ਦੇ ਵਿੱਚ ਹੁੰਦੀ ਹੋਈ ਟਰੈਕਟਰ ਰੈਲੀ ਪਾਤੜਾਂ ਦੀ ਅਨਾਜ ਮੰਡੀ ਦੇ ਵਿੱਚ ਪਹੁੰਚੀ ਹੈ, ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਕੇਂਦਰ ਦੀ ਸਰਕਾਰ ਖਿਲਾਫ ਜੰਮ ਕੇ ਭੜਾਸ ਕੱਢੀ ਅਤੇ ਮੰਗਾਂ ਨਾ ਮੰਨਣ ਤੇ ਪੂਰੇ ਭਾਰਤ ਵਿੱਚ ਸੰਘਰਸ਼ ਤੇਜ਼ ਕਰਨ ਦੀ ਚੇਤਾਵਨੀ ਦਿੱਤੀ ਗਈ ਹੈ।
ਅੱਜ ਜੀ ਆਲ ਇੰਡੀਆ ਸੰਯੁਕਤ ਮੋਰਚੇ ਵੱਲੋਂ ਇਹ ਸੱਦਾ ਵਾ ਪੂਰੇ ਹਿੰਦੁਸਤਾਨ ਦੇ ਜਿਹੜਾ ਜ਼ਿਲ੍ਹਾ ਹੈੱਡਕੁਆਟਰ ਤੇ ਤਹਿਸੀਲ ਹੈੱਡਕੁਆਟਰਾਂ ਤੇ 26 ਜਨਵਰੀ ਨੂੰ ਝੰਡਾ ਮਾਰਚ ਦਾ ਸੱਦਾ ਹੈ। ਇਹਦੋਂ ਅਗਲਾ ਵੀ ਸਾਡਾ ਨਾਲ ਦਾ ਪ੍ਰੋਗਰਾਮ 16 ਫਰਵਰੀ ਨੂੰ ਪੇਂਡੂ ਭਾਰਤ ਬੰਦ ਕਰਨ ਦਾ, ਤੇ ਜਿਹੜੀਆਂ ਕਿਸਾਨੀ ਮੰਗਾਂ ਤੇ ਬਕਾਇਦਾ ਜਿਹੜਾ ਸਮਝੌਤਾ ਕਰਕੇ ਲਿਖਤੀ ਕਰਕੇ ਉਹਨਾਂ ਤੋਂ ਇਹ ਸਰਕਾਰ ਜਿਹੜੀ ਸੈਂਟਰ ਸਰਕਾਰ ਉਹਨੂੰ ਲਾਗੂ ਨਹੀਂ ਕਰ ਰਹੀ, ਉਹਨਾਂ ਮੰਗਾਂ ਨੂੰ ਫੋਕਸ ਕਰਨ ਵਾਸਤੇ ਤੇ ਉਹਨਾਂ ਮੰਗਾਂ ਤੇ ਲੜਾਈ ਦੀ ਦਬਾਅ ਵਧਾਉਣ ਵਾਸਤੇ ਇਹ ਅੱਜ ਜਿਹੜਾ ਵਾ ਸਾਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਖਾਸ ਕਰਕੇ ਤੇ ਬਾਕੀ ਤਹਿਸੀਲ ਹੈੱਡਕੁਆਟਰਾਂ ਤੇ ਝੰਡਾ ਮਾਰਚ ਕਰ ਰਹੇ ਹਾਂ।
ਮੈਂ ਕੁਲਵੰਤ ਸਿੰਘ ਮੌਲਵੀ ਵਾਲਾ, ਮੀਤ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ ਟਰੈਕਟਰ ਮਾਰਚ ਦਾ, ਟਰੈਕਟਰ ਪਰੇਡ ਦਾ, ਇਹ ਕਿਸਾਨ ਅੰਦੋਲਨ ਦੇ ਦੌਰਾਨ 26 ਜਨਵਰੀ 2021 ਨੂੰ ਜੋ ਕਾਂਡ ਕਰਕੇ ਕਿਸਾਨ ਅੰਦੋਲਨ ਨੂੰ ਸਰਕਾਰ ਤੋੜਨਾ ਚਾਹੁੰਦੀ ਸੀ, ਅਸੀਂ ਹਰ ਸਾਲ 26 ਜਨਵਰੀ ਨੂੰ ਉਹ ਦਿਨ ਇਤਿਹਾਸਕ ਦਿਨ ਮਨਾਉਂਦੇ ਹਾਂ ਔਰ ਸੰਯੁਕਤ ਕਿਸਾਨ ਮੋਰਚੇ ਨੇ ਇਸ ਵਾਰ ਫੈਸਲਾ ਕੀਤਾ ਕਿ ਸਾਰੇ ਭਾਰਤ ਵਿੱਚ ਸਾਰੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਸਾਰੀਆਂ ਤਹਿਸੀਲਾਂ ਤੇ ਇਸ ਤਰ੍ਹਾਂ ਹੀ ਟਰੈਕਟਰ ਮਾਰਚ ਕਰਕੇ ਜਿਹੜੀਆਂ ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਨੇ, ਕੇਂਦਰ ਸਰਕਾਰ ਦੀਆਂ ਮੰਨੀਆਂ ਹੋਈਆਂ ਮੰਗਾਂ, ਉਹ ਮਨਾਉਣ ਵਾਸਤੇ ਅਸੀਂ ਉਹ ਪ੍ਰੋਟੈਸਟ ਕਰਦੇ।
ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਹੈ, ਅਸੀਂ ਜੇ ਟਰੈਕਟਰ ਪਰੇਡ ਦਾ ਰੱਖਿਆ ਸੀ, ਵੱਡੀ ਗਿਣਤੀ ਦੇ ਵਿੱਚ ਸਾਡੇ ਕਿਸਾਨ ਵੀਰ ਆਏ ਨੇ। ਸਰਕਾਰ ਦਾ ਭੁਲੇਖਾ ਇਹ ਅੱਜ ਕੱਢ ਦਿੱਤਾ ਵੀ ਜਿਹੜਾ ਸੰਯੁਕਤ ਮੋਰਚਾ ਹੈ ਉਹ ਟੁੱਟ ਚੁੱਕਿਆ, ਪਰ ਕੋਈ ਟੁੱਟਿਆ ਨਹੀਂ। ਸਰਕਾਰ ਨੂੰ ਅੱਜ ਅਸੀਂ ਦਿਖਾ ਰਹੇ ਹਾਂ ਵੀ 26 ਜਨਵਰੀ ਦੇ ਦਿਨ ਕਿਸਾਨ ਕਿਵੇਂ ਆਪਣੇ ਟਰੈਕਟਰ ਲੈ ਕੇ ਸੜਕਾਂ ਤੇ ਪਰੇਡ ਕਰ ਰਹੇ।
ਬੀਬੀਆਂ, ਬਹੁਤ ਸਾਰੀਆਂ ਬੀਬੀਆਂ ਸ਼ਾਮਲ ਹੋਈਆਂ ਨੇ ਜੀ ਅੱਜ 26 ਜਨਵਰੀ ਦੇ ਮਾਰਚ ਦੇ ਵਿੱਚ। ਅਸੀਂ ਸਰਕਾਰਾਂ ਨੂੰ ਫੇਰ ਦੁਬਾਰਾ ਯਾਦ ਦਿਵਾਉਂਦੇ ਹਾਂ ਕਿ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰੋ, ਨਹੀਂ ਕਿ ਦੁਬਾਰਾ ਕਿਸਾਨ ਸੜਕਾਂ ਤੇ ਫੇਰ ਉਤਰਨਗੇ।
ਮੇਰਾ ਨਾਮ ਸੰਦੀਪ ਕੌਰ ਕੰਗ ਆ, ਅਸੀਂ ਧੂੜੀਆਂ ਪਿੰਡ ਬਾਦਸ਼ਾਹਪੁਰ ਉੱਘੇ ਪਾਤੜਾਂ ਤੋਂ ਆਏ ਆ। ਸਾਡਾ ਮਕਸਦ ਆ ਜਿਹੜੇ ਸਾਡੇ ਸਿੱਖ ਨੌਜਵਾਨ ਜੇਲ੍ਹਾਂ ਵਿੱਚ ਬੰਦ ਨੇ, 20-20 ਸਾਲਾਂ ਸਜ਼ਾ ਕੱਟ ਕੇ ਉਹਨਾਂ ਨੂੰ ਰਿਹਾ ਕੀਤਾ। ਲੈ ਕੇ ਬਹੁਤ ਵਧੀਆ ਲੱਗਦਾ, ਬਹੁਤ ਸਾਰਾ ਇਕੱਠ ਆ, ਸਾਡੇ ਨਾਲ ਬਹੁਤ ਲੋਕ ਜੁੜੇ ਹੋਏ ਨੇ।
ਸਰਕਾਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਸਾਡੇ ਜਿਹੜੇ ਜੇਲ੍ਹਾਂ 'ਚ ਬੰਦ ਨੇ ਸਿੱਖ, ਉਹਨਾਂ ਨੂੰ ਰਿਹਾ ਕੀਤਾ ਜਾਵੇ।
26 ਜਨਵਰੀ, ਕਿਉਂਕਿ ਇਸ ਦਿਨ ਨੂੰ ਲੋਕ ਮੰਨਦੇ ਨੇ।
ਅੱਜ ਜੋ ਇਹ ਦੇਸ਼ ਵਿਆਪੀ ਸੱਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤੀ ਗਈ ਕਾਲ ਕੇ ਪੂਰੇ ਦੇਸ਼ ਦੇ ਵਿੱਚ ਘੱਟੋ ਘੱਟ 500 ਸੂਬਿਆਂ ਦੇ ਵਿੱਚ ਤੇ ਬਲਾਕਾਂ ਦੇ ਵਿੱਚ ਇਹ ਮਤਲਬ ਕਿ ਜਿਹੜਾ ਹੈਗਾ ਇਹ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਕਿਸਾਨ ਪਰੇਡ ਕੀਤੀ ਜਾ ਰਹੀ ਹੈ। ਇਹਨਾਂ ਦੇ ਕੁਝ ਅਹਿਮ ਮੰਗਾਂ ਹਨ, ਜਿਸ ਤਰ੍ਹਾਂ ਐਮਐਸਪੀ ਦਾ ਵੱਡਾ ਕਿਲਾ ਹੈਗਾ, ਜੋ ਤਿੰਨ ਮੰਗਾਂ ਕਿਸਾਨਾਂ, ਤਿੰਨ ਕਿਸਾਨ ਮੰਗਾਂ ਜਿਹੜੀਆਂ ਪਹਿਲਾਂ ਸਾਡੀਆਂ ਹੈਗੀਆਂ ਸੀ, ਉਸ ਤੋਂ ਇਲਾਵਾ ਕਿਸਾਨੀ ਨਾਲ ਵਾਅਦਾ ਖਿਲਾਫੀ ਕੀਤੀ ਹੈ ਮੋਦੀ ਸਰਕਾਰ ਨੇ ਤੇ ਉਹ ਮੰਗਾਂ ਨੂੰ ਪੂਰਾ ਨਹੀਂ ਕੀਤਾ। ਪਹਿਲਾਂ ਐਮਐਸਪੀ ਦਾ ਹੈਗਾ, ਦੂਜਾ ਕਰਜ਼ਾ ਮਾਫੀ ਦਾ ਹੈਗਾ ਤੇ ਇਸ ਦੇ ਨਾਲ ਨਾਲ ਪ੍ਰੀਪੇਡ ਮੀਟਰਾਂ ਦਾ ਹੈਗਾ ਮਾਮਲਾ ਤੇ ਕਿਸਾਨਾਂ ਦੀ ਪੈਨਸ਼ਨਾਂ ਦਾ ਮਾਮਲਾ ਹੈਗਾ ਕਿ ਪੱਕੀ ਕਿਸਾਨ ਪੈਨਸ਼ਨ ਹੋਣੀ ਚਾਹੀਦੀ ਆ ਤੇ ਇੱਕ ਕਿਸਾਨ ਪੱਖੀ ਬੀਮਾ ਯੋਜਨਾ ਹੋਣੀ ਚਾਹੀਦੀ ਆ। ਇਹਨਾਂ ਮੰਗਾਂ ਤਹਿਤ ਅੱਜ ਪਾਤੜਾਂ ਬਲਾਕ ਦੇ ਵਿੱਚ ਚੰਗਾ ਟਰੈਕਟਰ ਪਰੇਡ ਕੀਤੀ ਜਾ ਰਹੀ ਹੈ। ਅੱਜ ਜੀ ਪੂਰੇ ਬਲਾਕ ਪਾਤੜਾਂ ਦੇ ਵਿੱਚੋਂ ਇਹ ਸੈਂਕੜਿਆਂ ਦੀ ਗਿਣਤੀ ਵਿੱਚ ਟਰੈਕਟਰ ਹੈਗੇ ਆ, 500 ਟਰੈਕਟਰ ਤੋਂ ਉੱਪਰ ਦੀ ਗਿਣਤੀ ਜਿਹੜੀ ਹੈਗੀ ਆ ਇਹ ਹੈਗੀ ਆ। ਤੇ ਅੱਜ ਪੂਰੇ ਪੰਜਾਬ ਵਿੱਚੋਂ ਸਭ ਤੋਂ ਜੇ ਬਲਾਕ ਮੰਨਿਆ ਜਾਵੇ ਪਾਤੜਾਂ ਬਲਾਕ ਦੇ ਵਿੱਚ ਚੰਗੇ ਸੁਚੱਜੇ ਢੰਗ ਨਾਲ ਇਹ ਟਰੈਕਟਰ ਪਰੇਡ ਕੀਤੀ ਜਾ ਰਹੀ ਹੈ।
ਅੱਜ ਜਿਹੜੀ ਟਰੈਕਟਰ ਪਰੇਡ ਕੀਤੀ ਜਾ ਰਹੀ ਹੈ ਕਿਸਾਨ ਜਥੇਬੰਦੀਆਂ ਵੱਲੋਂ, ਇਹ ਸਿਰਫ ਅੱਜ ਟ੍ਰੇਲਰ ਆ। 16 ਤਰੀਕ ਨੂੰ, 16 ਫਰਵਰੀ ਨੂੰ ਪੂਰਾ ਭਾਰਤ ਬੰਦ ਕਰ ਰਿਹਾ ਸੰਯੁਕਤ ਕਿਸਾਨ ਮੋਰਚਾ। ਉਹ ਗੱਡ ਕੇ ਕਰਾਂਗੇ, ਪੂਰਾ ਭਾਰਤ ਐ ਬਿਲਕੁਲ ਬੰਦ ਕਰ ਦਾਂਗੇ 16 ਫਰਵਰੀ ਨੂੰ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ, ਜੋ ਕਿ ਅੱਜ ਟਰੈਕਟਰ ਮਾਰਚ ਹੈ, ਸਾਰੇ ਪੰਜਾਬ ਦੇ ਵਿੱਚ ਸੰਯੁਕਤ ਮੋਰਚੇ ਕਨੀਓ ਜਿਹੜੀ ਕਾਲ ਆਈ ਹੋਈ ਹੈ, ਤਕਰੀਬਨ ਬਹੁਤ ਜ਼ਿਆਦਾ ਜਥੇਬੰਦੀਆਂ ਜਿਹੜੀਆਂ ਅੱਜ 26 ਜਨਵਰੀ ਦੀਆਂ ਰੋਸ ਕਰਨ ਲੱਗੇ ਹੋਏ ਨੇ, ਜਿਹੜੇ ਕਿ ਸਾਡੇ ਦਿੱਲੀ ਦੇ ਵਿੱਚ ਮੰਗਾਂ ਮੰਨ ਕੇ ਅੱਜ ਦੇ ਦਿਨ ਉਹ ਸਾਡੀਆਂ ਮੰਗਾਂ ਲਾਗੂ ਨਹੀਂ ਕੀਤੀਆਂ, ਉਸ ਨੂੰ ਲੈ ਕੇ ਸਾਡਾ ਪੰਜਾਬ ਦੇ ਵਿੱਚ ਅੱਜ ਸਾਰੀਆਂ ਜਥੇਬੰਦੀਆਂ ਦਾ ਸੰਯੁਕਤ ਮੋਰਚੇ ਕਨੀਓ ਟਰੈਕਟਰ ਮਾਰਚ ਸਾਰੇ ਪੰਜਾਬ। ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਦੀ ਸੰਯੁਕਤ ਮੋਰਚੇ ਦੀ ਕਾਲ ਹੋਊਗੀ, ਦਿੱਲੀ ਜਾਣਾ, ਚੰਡੀਗੜ੍ਹ ਜਾਣਾ, ਪਟਿਆਲੇ ਜਾਣਾ, ਉਸ ਤਰ੍ਹਾਂ ਦੀਆਂ ਕਾਲਾਂ ਦਿੱਤੀਆਂ ਜਾਣਗੀਆਂ, ਉਹਨਾਂ ਤੇ ਅਮਲ ਹੋਊਗਾ, ਉਸ ਤਰ੍ਹਾਂ ਹੀ ਜਾਵਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜੀ ਮੋਦੀ ਸੈਂਟਰ ਸਰਕਾਰ ਹੈ, ਬਹੁਤ ਗੰਭੀਰ ਮਸਲੇ ਨੇ ਜਿਹੜੇ ਸਾਡੇ ਕਿਸਾਨੀ ਦੇ ਉੱਤੇ ਥੱਪ ਰਹੀ ਹੈ, ਉਸ ਨੂੰ ਲੈ ਕੇ ਅਸੀਂ ਇਹ ਜਾਗਰੂਕ ਲੋਕਾਂ ਨੂੰ ਕਰ ਰਹੇ ਹਾਂ।
ਅੱਜ ਦਾ ਜਿਹੜਾ ਟਰੈਕਟਰ ਮਾਰਚ ਅਸੀਂ ਕੱਢ ਰਹੇ ਹਾਂ, ਇਹ ਸੰਯੁਕਤ ਮੋਰਚੇ ਦੇ ਸੱਦੇ ਦੇ ਉੱਪਰ ਅਸੀਂ ਟਰੈਕਟਰ ਮਾਰਚ ਕੱਢ ਰਹੇ ਹਾਂ। ਇਹ ਪੂਰੇ ਭਾਰਤ ਦੇ ਵਿੱਚ ਦਿੱਲੀ ਦੀਆਂ ਮੰਗਾਂ ਨੂੰ ਲੈ ਕੇ ਅੱਜ ਸਾਡੀ ਦੇਸ਼ ਦੇ ਹਾਕਮ ਨੇ ਜਿਹੜੇ ਉਹ ਲਾਲ ਕਿਲੇ ਦੇ ਵਿੱਚ ਪਰੇਡ ਕਰਨ ਲੱਗੇ ਹੋਏ ਨੇ। ਅੱਜ ਅਸੀਂ ਰੋਸ ਵਜੋਂ ਪੰਜਾਬ ਦੇ ਲੋਕ, ਭਾਰਤ ਦੇ ਲੋਕ ਦੁਖੀ ਹੋਏ ਆਹ ਸੜਕਾਂ ਦੇ ਉੱਪਰ ਰੋਸ ਵਜੋਂ ਅੱਜ ਟਰੈਕਟਰਾਂ ਦੀ ਜਿਹੜੀ ਪਰੇਡ ਹੈ ਉਹ ਕੱਢ ਰਹੇ ਹਾਂ, ਕਿਉਂਕਿ ਸਾਡੇ ਦੇਸ਼ ਦੇ ਜਿਹੜੇ ਹਾਕਮ ਨੇ ਇੱਕ ਸਾਲ ਪੂਰਾ ਭਾਰਤ ਦੇ ਲੋਕਾਂ ਨੇ ਸੰਘਰਸ਼ ਲੜਿਆ, ਉਹਦੇ ਵਿੱਚ ਕੁਝ ਮੰਗਾਂ ਮੰਨੀਆਂ ਦੀਆਂ ਸਾਡੀ ਸੈਂਟਰ ਸਰਕਾਰ ਨੇ, ਹਜੇ ਤੱਕ ਉਹ ਮੰਗਾਂ ਲਾਗੂ ਨਹੀਂ ਕਰੀਆਂ। ਉਹ ਮੰਗਾਂ ਨੂੰ ਲੈ ਕੇ ਅੱਜ ਅਸੀਂ ਜਿਹੜਾ ਪੰਜਾਬ ਦੀਆਂ ਸੜਕਾਂ ਤੇ ਟਰੈਕਟਰ ਮਾਰਚ ਕੱਢ ਰਹੇ ਹਾਂ ਰੋਸ ਦੇ ਵਜੋਂ।
ਜਿਹੜੇ ਅਰੈਸਟ ਕੀਤੇ ਹੋਏ ਨੇ ਕੇਸਾਂ ਦੇ ਵਿੱਚ, ਨਜਾਇਜ਼ ਕੇਸਾਂ ਦੇ ਵਿੱਚ, ਉਹਨਾਂ ਬਾਰੇ?
ਜਿਹੜੇ ਸਾਡੇ ਨਿਊਜ਼ ਕਲਿੱਕ ਦੇ ਪੱਤਰਕਾਰ ਨੇ, ਕਿਉਂਕਿ ਜਦੋਂ ਦਿੱਲੀ ਦਾ ਮੋਰਚਾ ਚੱਲਿਆ ਉਦੋਂ ਬਹੁਤ ਸਾਰੇ ਜਿਹੜੇ ਪੱਤਰਕਾਰ ਤੇ ਨਿਊਜ਼ ਕਲਿੱਕ ਦੇ ਜਿਹੜੇ ਲੋਕ ਪੱਖੀ ਖਬਰਾਂ ਦਿਖਾਉਂਦੇ ਤੇ ਉਹ ਇੱਥੋਂ ਦੀ ਸਰਕਾਰ ਨੇ ਜੇਲ੍ਹਾਂ ਸਿੱਟੇ ਨੇ ਜਾਂ ਕਈਆਂ ਤੇ ਪਰਚੇ ਦਰਜ ਕਰੇ ਨੇ। ਉਹਦੇ ਰੋਸ ਵਜੋਂ ਵੀ ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਉਹ ਪਾਏ ਪਰਚੇ ਰੱਦ ਕਰੇ, ਜੇ ਕੋਈ ਮੇਰਾ ਸਾਥੀ ਚੱਕ ਕੇ ਅੰਦਰ ਡਿੱਗਿਆ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਰਿਹਾ ਕਰੇ, ਨਹੀਂ ਤਾਂ ਭਾਰਤ ਦੇ ਲੋਕਾਂ ਦਾ ਜਿਹੜਾ ਰੋਹ ਹੈ ਉਹਦਾ ਸਾਹਮਣਾ ਕਰਨ ਵਾਸਤੇ ਸੈਂਟਰ ਸਰਕਾਰ ਤਿਆਰ ਹੋ।
ਜਥੇਬੰਦੀਆਂ ਦਾ।
ਸਾਡਾ ਜਿਹੜਾ ਪੰਜਾਬ ਦੇ ਵਿੱਚ ਚਾਹੇ ਕੋਈ ਵੀ ਹੈ, ਕਿਉਂਕਿ ਸਾਡੇ ਗੁਰੂ ਨਾਨਕ ਦੇ ਅੱਗੇ ਗਏ ਨੇ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਕੱਲੇ ਬੰਦੀ ਸਿੰਘ ਨਹੀਂ, ਸਾਡੇ ਹਿੰਦੂ ਵੀਰ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ, ਸਾਡੇ ਮੁਸਲਮਾਨ ਭਰਾ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਦੇ ਨਾਲ ਜੇਲ੍ਹਾਂ ਦੇ ਵਿੱਚ ਅਣਮਨੁੱਖੀ ਤਸ਼ੱਦਦ ਹੋ ਰਿਹਾ ਹੈ। ਅਸੀਂ ਉਹ ਸਾਰਿਆਂ ਦੀ ਰਿਹਾਈ ਦੀ ਮੰਗ ਕਰਦੇ ਹਾਂ ਸਰਕਾਰ ਤੋਂ, ਚਾਹੇ ਸਾਡੇ ਬੰਦੀ ਸਿੰਘ ਨੇ, ਚਾਹੇ ਮੁਸਲਮਾਨ ਵੀਰ ਨੇ, ਚਾਹੇ ਹਿੰਦੂ ਵੀਰ ਨੇ, ਚਾਹੇ ਸਾਡੇ ਬੁੱਧੀਜੀਵੀ ਨੇ, ਚਾਹੇ ਸਾਡੇ ਪੱਤਰਕਾਰ ਨੇ, ਅਸੀਂ ਸਾਰਿਆਂ ਦੀ ਰਿਹਾਈ ਦੀ ਮੰਗ ਕਰਦੇ ਹਾਂ ਜਿਨ੍ਹਾਂ ਦੇ ਨਾਲ ਅਣਮਨੁੱਖੀ ਜਿਹੜਾ ਤਸ਼ੱਦਦ ਹੈ ਉਹ ਸੈਂਟਰ ਸਰਕਾਰ ਦੀਆਂ ਜੇਲ੍ਹਾਂ ਦੇ ਵਿੱਚ ਹੋ ਰਿਹਾ।
ਬਸ ਤੁਸੀਂ ਖੜ ਜਾਓ, ਬਸ ਕੋਈ ਨਾ ਖੜ ਜਾਓ ਫਿਰ ਆਪ। ਅੱਛਾ, ਤੇ ਫੋਟੋ ਨਹੀਂ ਬਣ ਰਹੀ ਕੋਈ ਵਧੀਆ, ਫੋਟੋ ਨਹੀਂ ਵਧੀਆ ਬਣ ਰਹੀ ਕੋਈ। ਇੱਕ ਲਾਈਨ 'ਚ ਨਾ ਆ ਗਏ ਟਰੈਕਟਰ।
ਸਾਡੀ ਟਰੈਕਟਰ ਪਰੇਡ ਸੀ ਜਿਹੜੀ ਬਹੁਤ ਸਲਾਹੁਣਯੋਗ ਹੈ। ਤੁਸੀਂ ਧੰਨਵਾਦੀ ਹੋ ਸਾਰੇ ਜਿਨ੍ਹਾਂ ਨੇ ਬੜੀ ਵੱਡੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇਸੇ ਤਰ੍ਹਾਂ ਹੀ ਜਦੋਂ ਕੋਈ ਸੰਯੁਕਤ ਮੋਰਚੇ ਵੱਲੋਂ ਆਪਾਂ ਨੂੰ ਕਾਲ ਆਉਂਦੀ ਹੈ, ਇਸੇ ਤਰ੍ਹਾਂ ਹੀ ਵੱਧ ਚੜ ਕੇ ਹਿੱਸਾ ਲਿਆ ਕੇ ਧੱਕਾ ਕਰ ਰਹੀ ਹੈ। ਆਉਣ ਵਾਲੀਆਂ 24 ਵਾਲੀਆਂ ਇਲੈਕਸ਼ਨਾਂ ਨੂੰ ਸਰਕਾਰ ਨੂੰ ਚੱਲਦਾ ਕਰਨਗੇ। ਉਹ ਨੇੜੇ ਆ ਜਾਣ, ਉਹਨਾਂ ਦੀ ਵਾਰੀ ਹੈ, ਉਸ ਤੋਂ ਅਗਲਾ।